ਪਹਿਲੀ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ 556ਵੇਂ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਬ੍ਰਹਮ ਗਿਆਨੀ ਸੰਤ ਬਾਬਾ ਸਾਹਿਬ ਸਿੰਘ ਪਿੰਡ ਮੋੜੇ ਕਲਾਂ ਤੋਂ ਸੰਤ ਬਾਬਾ ਸਤਨਾਮ ਸਿੰਘ ਕਾਰ ਸੇਵਾ ਗੁਰੂ ਕੇ ਬਾਗ ਵਾਲਿਆਂ ਦੀ ਅਗਵਾਈ ਹੇਠ ਸਜਾਇਆ ਗਿਆ। ਗੁਰਦੁਆਰਾ ਸਾਹਿਬ ਵਿਖੇ ਪਾਠ ਦੇ ਭੋਗ ਉਪਰੰਤ ਫੁੱਲਾਂ ਨਾਲ ਸ਼ਿੰਗਾਰੀ ਬੱਸ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੁਸ਼ੋਭਿਤ ਕੀਤਾ ਗਿਆ, ਜਿਸ ਦੀ ਅਗਵਾਈ ਪੰਜ ਪਿਆਰੇ ਕਰ ਰਹੇ ਸਨ। ਅਰਦਾਸ ਕਰਕੇ ਨਗਰ ਕੀਰਤਨ ਦੀ ਆਰੰਭਤਾ ਕੀਤੀ ਗਈ। ਇਸ ਵਿੱਚ ਭਾਈ ਗੁਰਪ੍ਰੀਤ ਸਿੰਘ ਸੋੜੀਆਂ ਦਾ ਇੰਟਰਨੈਸ਼ਨਲ ਕਵੀਸ਼ਰੀ ਜੱਥਾ, ਸੁੱਚਾ ਸਿੰਘ ਗਿੱਲ ਝੰਜੋਟੀ ਸਮੇਤ ਸੈਂਕੜੇ ਟਰੈਕਟਰ, ਟਰਾਲੀ, ਕਾਰਾਂ, ਬੱਸਾਂ, ਜੀਪਾਂ, ਮੋਟਰਸਾਈਕਲ ਉੱਪਰ ਸਵਾਰ ਹੋ ਕੇ ਸੰਗਤਾਂ, ਨਾਮ ਲੇਵਾ ਸੰਗਤਾਂ ਗੁਰਬਾਣੀ ਦਾ ਜਾਪ ਕਰ ਰਹੀਆਂ ਸਨ। ਇਹ ਨਗਰ ਕੀਰਤਨ ਪਿੰਡ ਮੋੜੇ ਤੋਂ ਆਰੰਭ ਹੋ ਕੇ ਪਿੰਡ ਆਦਮਪੁਰਾ, ਸੋੜੀਆਂ, ਕਾਕੜ, ਤਰੀਨ, ਚੂਚਕ, ਪਲ, ਮੁੱਧ, ਭੀਲੋਵਾਲ, ਵੈਰੋਕੇ, ਚੱਕ ਮਿਸ਼ਰੀ ਖਾਂ, ਪ੍ਰੀਤਨਗਰ, ਲੋਪੋਕੇ, ਚੁਗਾਵਾਂ, ਭੁੱਲਰ, ਮਾਨਾਂਵਾਲਾ, ਮੋੜੇ ਖੁਰਦ ਅਤੇ ਪਿੰਡ ਮੋੜੇ ਕਲਾਂ ਵਿਖੇ ਆ ਕੇ ਸੰਪੂਰਨ ਹੋਇਆ। ਥਾਂ ਥਾਂ ਤੇ ਚਾਹ, ਪਕੌੜਿਆਂ, ਮਠਾਈਆਂ, ਫਲਾਂ ਦੇ ਲੰਗਰ ਸੰਗਤਾਂ ਵੱਲੋਂ ਵਰਤਾਏ ਗਏ। ਇਸ ਮੌਕੇ ਤੇ ਸ਼੍ਰੋਮਣੀ ਕਮੇਟੀ ਮੈਂਬਰ ਸੁਰਜੀਤ ਸਿੰਘ ਪਿੱਟੇਵੱਡ ਵੱਲੋਂ ਸੰਗਤਾਂ ਨੂੰ ਅਪੀਲ ਕੀਤੀ ਗਈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਨੂੰ ਸਮਰਪਿਤ 8 ਤਰੀਕ ਨੂੰ ਸ੍ਰੀ ਹਰਿਮੰਦਰ ਸਾਹਿਬ ਤੋਂ ਨਗਰ ਕੀਰਤਨ ਚੱਲਣਗੇ, ਜੋ ਕਿ ਗੁਮਟਾਲਾ ਰਾਜਾਸਾਂਸੀ ਤੋਂ ਵੱਖ-ਵੱਖ ਪੜਾਵਾਂ ਤੋਂ ਹੁੰਦੇ ਹੋਏ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਾ ਕੇ ਸੰਪੂਰਨ ਹੋਣ, ਜਿੱਥੇ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਦੇ ਸਬੰਧ ਵਿੱਚ ਸਮਾਗਮ ਚੱਲਣਗੇ। ਸੰਗਤਾਂ ਨੂੰ ਅਪੀਲ ਕੀਤੀ ਗਈ ਕਿ ਨਗਰ ਕੀਰਤਨ ਦਾ ਵੱਖ-ਵੱਖ ਪੜਾਵਾਂ ਤੇ ਨਿੱਘਾ ਸਵਾਗਤ ਕੀਤਾ ਜਾਵੇ। ਇਸ ਮੌਕੇ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਬਾਬਾ ਸਤਨਾਮ ਸਿੰਘ, ਸੇਵਾਦਾਰ ਕੁਲਬੀਰ ਸਿੰਘ, ਬਾਬਾ ਕਿਰਪਾਲ ਸਿੰਘ ਗੁਰੂ ਕੇ ਬਾਗ ਵਾਲੇ, ਬਾਬਾ ਸੇਵਾ ਸਿੰਘ ਗੁਰੂ ਕੇ ਬਾਗ ਵਾਲੇ, ਸ਼੍ਰੋਮਣੀ ਕਮੇਟੀ ਮੈਂਬਰ ਸੁਰਜੀਤ ਸਿੰਘ ਪਿੱਟੇਵੱਡ, ਬਾਬਾ ਜੋਗਿੰਦਰ ਸਿੰਘ ਲੋਪੋਕੇ, ਬਾਬਾ ਰਾਜਨ ਸਿੰਘ ਮੋੜੇ ਕਲਾਂ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਕਾਰ ਸੇਵਾ ਗੁਰੂ ਕਾ ਬਾਗ, ਬਾਬਾ ਹਜ਼ਾਰਾ ਸਿੰਘ ਸੱਚਖੰਡ ਵਾਸੀ, ਬਾਬਾ ਲੱਖਾ ਸਿੰਘ ਸੱਚਖੰਡ, ਜਥੇਦਾਰ ਬਾਬਾ ਸਤਨਾਮ ਸਿੰਘ ਜੀ, ਕਾਰ ਸੇਵਾ ਗੁਰੂ ਕੇ ਬਾਗ, ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਨ 350 ਸਾਲਾ ਜਿਹੜਾ ਅਨੰਦਪੁਰ ਸਾਹਿਬ ਮਨਾਇਆ ਜਾਣਾ, ਉੱਥੇ ਲੰਗਰ ਦੀਆਂ ਤਿਆਰੀਆਂ ਬਾਬਾ ਜੀ ਸਤਨਾਮ ਸਿੰਘ ਜੀ ਕਰਾ ਰਹੇ ਆ। ਜਿਹੜੀ ਸਰਾਂ ਦੀ ਸੇਵਾ ਮਾਤਾ ਜੀਤ ਕੌਰ ਦੀ, ਉੱਥੇ ਹੀ ਸੇਵਾ ਰੰਗ ਦੀ ਚੱਲਣ ਡਈ ਆ। ਕਾਰ ਸੇਵਾ ਗੁਰੂ ਕੇ ਬਾਗ ਵਾਲੇ ਮਹਾਂਪੁਰਸ਼ਾਂ ਵੱਲੋਂ ਜਿਹੜਾ ਦੀਵਾਨ ਹਾਲ ਆ ਵੱਡਾ, ਉਹਦੇ ਵਿੱਚ ਲੰਗਰ ਚੱਲਣੇ ਆ। 15 ਤਰੀਕ ਨੂੰ ਲੰਗਰ ਜਿਹੜੇ ਉੱਥੇ ਚਾਲੂ ਹੋਏ ਨੇ ਆ, ਸਮਾਪਤੀ ਤੱਕ ਲੰਗਰ, 30 ਤਰੀਕ ਤੱਕ ਲੰਗਰ ਜਿਹੜੇ ਉੱਥੇ ਲਗਾਤਾਰ ਦਿਨ ਰਾਤ ਹੀ ਚੱਲਣਗੇ। ਤੇ ਬਾਬਾ ਸਤਨਾਮ ਸਿੰਘ ਸੰਗਤਾਂ ਵੱਧ ਤੋਂ ਵੱਧ ਸਾਥ ਦੇਣ, ਸੇਵਾ ਦੇ ਗੱਫੇ ਘੱਲਣ, ਲੰਗਰਾਂ ਵਿੱਚ ਸੇਵਾ ਦੇ ਵੱਧ ਤੋਂ ਵੱਧ ਗੱਫੇ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਚਾਨਣ ਹੋਇਆ, ਜਿਉ ਕਰ ਸੂਰਜ ਨਿਕਲੇ ਤਾਰੇ ਛਪੇ ਅੰਧੇਰ ਪਲੋਆ। ਧੰਨ ਧੰਨ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅਵਤਾਰ ਆਗਮਨ ਦੇ ਸਬੰਧ ਵਿੱਚ ਨਗਰ ਮੌੜੇ ਕਲਾਂ ਵਿਖੇ ਬ੍ਰਹਮ ਗਿਆਨੀ ਬਾਬਾ ਸਾਹਿਬ ਸਿੰਘ ਦੇ ਪਾਵਨ ਪਵਿੱਤਰ ਸਥਾਨ ਤੋਂ ਹਰ ਸਾਲ ਦੀ ਤਰ੍ਹਾਂ ਮੌਜੂਦਾ ਜਥੇਦਾਰ ਜਥੇਬੰਦੀ ਗੁਰੂ ਕੇ ਬਾਗ ਵਾਲੇ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ ਅਤੇ ਸਮੂਹ ਨੇਮੀ ਪ੍ਰੇਮੀਆਂ ਵੱਲੋਂ ਅੱਜ ਜੋ ਕਿ 1 ਨਵੰਬਰ ਨੂੰ ਧੰਨ ਗੁਰੂ ਨਾਨਕ ਸਾਹਿਬ ਦੇ ਅਵਤਾਰ ਆਗਮਨ ਦੇ ਸਬੰਧ ਪਾਲਕੀ ਸਾਹਿਬ ਨਿਕਲ ਰਿਹਾ ਹੈ। ਸਰਬੱਤ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਦੇ ਅਵਤਾਰ ਆਗਮਨ ਦੀਆਂ ਲੱਖ ਲੱਖ ਵਧਾਈਆਂ ਤੇ ਲੱਖ ਲੱਖ ਮੁਬਾਰਕਾਂ। ਇਸ ਲਈ ਮਹਾਂਪੁਰਸ਼ ਮੌਜੂਦਾ ਮੁਖੀ ਬਾਬਾ ਸਤਨਾਮ ਸਿੰਘ ਜੀ, ਬਾਬਾ ਕਿਰਪਾਲ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਛੋਟੇ, ਬਾਬਾ ਕੁਲਬੀਰ ਸਿੰਘ ਜੀ ਮੌਜੂਦਾ ਸੇਵਾਦਾਰ ਇੱਥੋਂ ਦੇ, ਉਹਨਾਂ ਦੇ ਸਹਿਯੋਗ ਦੇ ਨਾਲ ਹੋਰ ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਸਰਜੀਤ ਸਿੰਘ ਭਿੱਟੇਵੱਡ, ਬਾਬਾ ਨਿਰਵੈਰ ਸਿੰਘ ਜੀ ਗੁਰਦੁਆਰਾ ਗੁਰੂਸਰ ਬਰਾੜ ਦੇ ਹੈੱਡ ਗ੍ਰੰਥੀ, ਹੋਰ ਪੰਜ ਪਿਆਰਿਆਂ ਦੀ ਅਗਵਾਈ ਹੇਠ ਇਹ ਜਿਹੜਾ ਨਗਰ ਕੀਰਤਨ ਚਲਾ ਸਜਾਇਆ ਜਾ ਰਿਹਾ ਹੈ ਤੇ ਪੰਜ ਪਿਆਰਿਆਂ ਦੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਹੇਠ ਜਿਹੜਾ ਨਗਰ ਕੀਰਤਨ ਚੱਲ ਮਾਰ ਰਿਹਾ ਹੈ। ਅਸੀਂ ਇਸ ਨਗਰ ਦੇ ਕੀਰਤਨ ਦੀ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ, ਮੁਬਾਰਕਾਂ ਮਹਾਂਪੁਰਸ਼ਾਂ ਨੂੰ ਜਿਨ੍ਹਾਂ ਨੇ ਐਡਾ ਵੱਡਾ ਸਹਿਯੋਗ ਇਹ ਪਿੰਡਾਂ ਦੇ ਵਿੱਚ ਦੀ ਹੋਇਆ। ਨਗਰ ਮਾਮਦਪੁਰਾ, ਨਗਰ ਸੌੜੀਆਂ, ਨਗਰ ਚੂਚਕ ਮੁੱਢ ਕਾਕਰਤੀਨ, ਨਗਰ ਚੂਚਕਵਾਲ, ਮੁੱਢ ਖੋਖਰ, ਭੀਲੋਵਾਲ ਪੱਕਾ, ਵੈਰੋਕੇ, ਪ੍ਰੀਤ ਨਗਰ, ਚੱਕ ਮਿਸ਼ਰੀ ਖਾਂ, ਨਗਰ ਲੋਪੋਕੇ, ਨਗਰ ਠੱਟਾ, ਨਗਰ ਚੋਗਾਵਾਂ, ਨਗਰ ਟਪਿਆਲਾ, ਨਗਰ ਭੁੱਲਰ ਤੇ ਨਗਰ ਮਾਨਾਵਾਲ ਤੋਂ ਵਾਪਸ ਹੁੰਦਾ ਸ਼ਾਮ ਦੇ ਟਾਈਮ ਫੇਰ ਇੱਥੇ ਸਮਾਪਤੀ ਹੋਏਗੀ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਸਮਰਪਿਤ ਅੱਜ ਇਹ ਨਗਰ ਕੀਰਤਨ ਗੁਰਦੁਆਰਾ ਬਾਬਾ ਸਾਹਿਬ ਸਿੰਘ ਜੀ ਦੇ ਸਥਾਨ ਤੋਂ ਇਹ ਚੱਲ ਕੇ ਸੰਗਤ ਨੂੰ ਦਰਸ਼ਨ ਕਰਾਉਣ ਵਾਸਤੇ ਇਹ ਹਲਕੇ 'ਚ ਜਾ ਰਿਹਾ ਹੈ। ਸਤਿਕਾਰਯੋਗ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ, ਕਾਰ ਸੇਵਾ ਵਾਲੇ, ਸਤਿਕਾਰਯੋਗ ਬਾਬਾ ਕਿਰਪਾਲ ਸਿੰਘ ਜੀ, ਸਤਿਕਾਰਯੋਗ ਬਾਬਾ ਕੁਲਬੀਰ ਸਿੰਘ ਜੀ ਹਾਜ਼ਰ ਨੇ ਔਰ ਨਾਲ ਬਾਬਾ ਜੋਗਿੰਦਰ ਸਿੰਘ ਜੀ ਲੋਪੋਕੇ ਸ਼ਹੀਦਾਂ ਵਾਲੇ, ਉਹ ਵੀ ਇੱਥੇ ਆਏ ਨੇ। ਔਰ ਇਸ ਪਿੰਡ ਦੀ ਸੰਗਤ, ਲਾਗੇ ਦੇ ਪਿੰਡਾਂ ਦੀ ਸੰਗਤ ਜਿਹੜੀ, ਬਹੁਤ ਵੱਡਾ ਇਕੱਠ ਜਿਹੜਾ ਉਹ ਨਗਰ ਕੀਰਤਨ ਨਾਲ ਜਾ ਰਿਹਾ ਹੈ। ਸੋ ਇਹ ਜਿਹੜਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਿੰਨ ਉਪਦੇਸ਼ ਦਿੱਤੇ, ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ। ਇਹ ਤਿੰਨੇ ਚੀਜ਼ਾਂ ਜਿਹੜੀਆਂ ਸਾਨੂੰ ਉਪਦੇਸ਼ ਦਿੱਤੇ ਔਰ ਅੱਜ ਸਾਡੇ ਗੁਰਸਿੱਖ ਭਾਈਚਾਰਾ ਜਿਹੜਾ ਹੈ, ਉਹ ਇਸ ਗੱਲ ਤੇ ਪੂਰਾ ਪਹਿਰਾ ਦੇ ਰਿਹਾ ਹੈ। ਗੁਰੂ ਕੇ ਲੰਗਰ ਲਾਉਂਦੇ ਆ, ਵੰਡ ਕੇ ਛਕਦੇ ਆ ਔਰ ਹਮੇਸ਼ਾ ਹੀ ਭਾਵੇਂ ਕੋਈ ਦਵਾਈਆਂ ਦਾ ਲੰਗਰ ਆ, ਭਾਵੇਂ ਕਿਤੇ ਕਿਸੇ ਨੂੰ ਭੀੜ ਬਣ ਜੇ, ਉੱਥੇ ਜਾ ਕੇ ਲੰਗਰ ਲਾਉਣੇ, ਇਹ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਨੂੰ ਜਿਹੜਾ ਉਹ ਸਿਰਜਦਾ ਆ। ਉਹ ਅੱਜ ਜਿਹੜਾ ਇਹ ਨਗਰ ਕੀਰਤਨ ਜਾ ਰਿਹਾ ਹੈ, ਇਹ ਮੈਂ ਬਾਬਾ ਜੀ ਦਾ ਧੰਨਵਾਦੀ ਹਾਂ ਕਿ ਇਸ ਨਗਰ ਕੀਰਤਨ ਨੂੰ ਜਾ ਕੇ ਇਹ ਸੰਗਤਾਂ 'ਚ ਇਹਦਾ ਪ੍ਰਚਾਰ ਕਰਨਾ, ਸਾਡੀ ਨੌਜਵਾਨ ਪੀੜ੍ਹੀ ਨੂੰ ਪਤਾ ਲੱਗੇ ਕਿ ਗੁਰੂ ਨਾਨਕ ਦੇਵ ਜੀ ਸਾਡੇ ਪਹਿਲੇ ਗੁਰੂ ਸਨ ਔਰ 239 ਸਾਲ ਗੁਰੂ ਸਾਹਿਬਾਨਾਂ ਨੇ ਸਿੱਖੀ ਲਈ ਲੜਾਈ ਲੜੀ ਔਰ ਹਮੇਸ਼ਾ ਹੀ ਚੜ੍ਹਦੀ ਕਲਾ, ਸਿੱਖਾਂ ਦੀ ਚੜ੍ਹਦੀ ਕਲਾ ਵਾਸਤੇ ਗੱਲ ਕੀਤੀ। ਔਰ ਜਿੰਨਾ ਧੰਨ ਧੰਨ ਗੁਰੂ ਨਾਨਕ ਦੇਵ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਤੱਕ ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਔਰ ਅੱਜ ਸਾਨੂੰ ਸਿੱਖਾਂ ਨੂੰ ਭੁੱਲਣੀ ਨਹੀਂ ਚਾਹੀਦੀ। ਸਾਡੀ ਨੌਜਵਾਨ ਪੀੜ੍ਹੀ ਨੂੰ ਜਿਹੜਾ ਅੰਮ੍ਰਿਤ ਛਕ ਕੇ, ਅੰਮ੍ਰਿਤਧਾਰੀ ਹੋ ਕੇ, ਗੁਰਸਿੱਖ ਬਣ ਕੇ ਲੋਕ ਸੇਵਾ ਕਰਨੀ ਚਾਹੀਦੀ ਹੈ ਔਰ ਸਿੱਖੀ ਨੂੰ ਜਿਹੜਾ ਅੱਗੇ ਲੈ ਕੇ ਜਾਣਾ ਚਾਹੀਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਗੱਦੀ ਪੁਰਬ ਜਿਹੜਾ ਉਹ 23 ਤੋਂ 25 ਨਵੰਬਰ ਨੂੰ ਮਨਾਇਆ ਜਾ ਰਿਹਾ ਸ੍ਰੀ ਅਨੰਦਪੁਰ ਸਾਹਿਬ, ਔਰ ਉਹਦੇ ਸਬੰਧ ਚ ਧੂਬਰੀ ਸਾਹਿਬ ਤੋਂ ਨਗਰ ਕੀਰਤਨ ਅਗਸਤ ਦਾ ਜਿਹੜਾ ਉਹ ਸ਼ੁਰੂ ਹੋਇਆ ਸੀ ਔਰ ਦੇਸ਼ ਦੇ ਵੱਖਰੇ ਵੱਖਰੇ ਹਲਕਿਆਂ ਚੋਂ, ਇਲਾਕਿਆਂ ਚੋਂ ਹੁੰਦਾ, ਜ਼ਿਲ੍ਹਿਆਂ ਚੋਂ, ਉਹਨਾਂ ਸਟੇਟਾਂ ਚੋਂ ਹੁੰਦਾ, ਉਹ 8 ਤਰੀਕ ਨੂੰ ਸਵੇਰੇ ਹਰਮੰਦਰ ਸਾਹਿਬ, 7 ਤਰੀਕ ਨੂੰ ਰਾਤ ਨੂੰ ਹਰਮੰਦਰ ਸਾਹਿਬ ਪਹੁੰਚਣਾ ਤੇ 8 ਤਰੀਕ ਨੂੰ ਸਵੇਰੇ ਹਰਮੰਦਰ ਸਾਹਿਬ ਤੋਂ ਚੱਲ ਕੇ ਗੁਮਟਾਲਾ, ਰਾਜਾ ਸਾਂਸੀ, ਕੁੱਕੜਾਂ ਵਾਲਾ, ਗੁਰੂ ਕਾ ਬਾਗ ਤੇ ਇੱਥੋਂ ਹੁੰਦਾ ਹੋਇਆ ਡੇਰਾ ਬਾਬਾ ਨਾਨਕ ਰਾਤ ਨੂੰ 9 ਵਜੇ ਵਿਸ਼ਰਾਮ ਆ। ਮੈਂ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ 8 ਤਰੀਕ ਵਾਲੇ ਦਿਨ, ਕਿਉਂਕਿ ਆਪਾਂ ਕੁੱਕੜਾਂ ਵਾਲਾ ਜਾ ਸਕਦੇ ਹਾਂ, ਰਾਜਾ ਸਾਂਸੀ ਜਾ ਸਕਦੇ ਹਾਂ, ਗੁਮਟਾਲੇ ਜਾ ਸਕਦੇ ਹਾਂ, ਜਿਹੜਾ ਆਪਾਂ ਨੂੰ ਨੇੜਾ ਪੈਂਦਾ ਉੱਥੇ ਆਪਾਂ ਜਾ ਕੇ ਉਸ ਨਗਰ ਕੀਰਤਨ ਦਾ ਜਿਹੜਾ ਉਹਦਾ ਸਨਮਾਨ ਕਰੀਏ ਔਰ ਉੱਥੇ ਗੁਰੂ ਨਾਲ ਸ਼ਰਧਾ ਭੇਂਟ ਕਰੀਏ। ਔਰ ਇਹਦੇ ਨਾਲ 20 ਨਵੰਬਰ ਤੋਂ ਲੈ ਕੇ 26-27 ਨਵੰਬਰ ਤੱਕ ਗੁਰੂ ਕੇ ਬਾਗ ਵਾਲੇ ਬਾਬਾ ਜੀ ਨੇ ਉੱਥੇ ਵੱਡਾ ਜਿਹੜਾ ਲੰਗਰ ਲਵਾ ਲਿਆ ਔਰ ਇਹਨਾਂ ਲੰਗਰਾਂ ਦੀ ਸੇਵਾ ਮਿਲੀ ਆ। ਤੇ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਉੱਥੇ ਵੀ ਪਹੁੰਚਣ ਤੇ ਇਹਦੇ ਵਿੱਚ ਸੇਵਾਵਾਂ ਵੀ ਜ਼ਰੂਰ ਕਰਨ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।